ਨਹੀਂ ਚਲੇਗੀ ਨਹੀਂ ਚਲੇਗੀ ਨਾ ਰਗੜ ਦੇ ਮਰਣਾ ਬੋਲਦੀ ਹੈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਖੁਸ਼ਾਸ਼ ਮੁਰਤਾਬਕ ਸਭ ਪਰਿਵਾਰੀ ਨਾਲ ਗਿਆ ਨਹੀਂ ਚਲੇਗੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਧੱਕੇਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਧੱਕੇਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਪੁਲਿਸ ਪ੍ਰਸ਼ਾਸਨ ਮੁਰਤਾਬਕ ਪੁਲਿਸ ਪ੍ਰਸ਼ਾਸਨ ਮੁਰਤਾਬਕ ਪੁਲਿਸ ਪ੍ਰਸ਼ਾਸਨ ਮੁਰਤਾਬਕ ਪੁਲਿਸ चाचा चा न कैसा ई नई चलेगी कैसा ਸਾਰੇ ਪਿਆਰੇ ਜੈਵਲ ਮਿੱਤੇ ਪਰ ਹਰ ਬਲਮਤੀ ਮੈਂ ਆਪਕੋ ਵਰੀਬਲ ਆਲ ਇੰਡੀਆ ਚੇਅਰਮੈਨ ਔਰ ਅੱਜ ਵੱਲੇ ਚੁੰਠਾ ਮੰਡੀ ਦੇ ਵਿੱਚ ਇੱਕ ਪ੍ਰਵਾਸੀਆਂ ਨੇ ਪੰਜਾਬੀਨ ਟੁੱਟਿਆ ਵਾ ਔਰ ਜਿਹੜੇ ਆਰਤੀਏ ਉਹ ਪ੍ਰਵਾਸੀਆਂ ਨੂੰ ਸਾਥ ਦੇ ਰਹੇ ਨੇ ਸਾਡੇ ਜੋ ਪੰਜਾਬੀ ਵੀਰੜਾ ਉਹਨਾਂ ਥੱਲੇ ਲਾਇਆ ਜਾ ਰਿਹਾ ਵੀ ਅਸੀਂ ਪੰਜਾਬੀ ਸਾਰੇ ਇੱਕ ਹੋਤੇ ਤੇ ਚੱਲੀਏ ਔਰ ਜੋ ਪ੍ਰਵਾਸੀ ਨੂੰ ਉਥੋਂ ਕੱਢੀਏ ਬਾਹਰ ਤੋ ਜੋ ਹੱਟ ਆਪਣੇ ਪੰਜਾਬੀਨ ਮਿਲਦਾ ਉਹਨੂੰ ਦਵਾਈਏ ਸਾਰੇ ਪਿਆਗੇ ਜਾਮਲ ਮਿੱਤੀ ਹਰ ਰਬਾਗੂ ਕਰਨਾ ਕਿੰਨੀ ਦੇਰ ਤੱਕ ਰਹਿ ਰਿਹਾ ਇਹ ਕਰਨੇ ਦੀ ਜਿੱਤੋ ਜੀ ਆਪਾਂ ਅੱਧਾ ਘੰਟੇ ਲੱਸਦਾ ਘੰਟੇ ਲੱਸਦਾ ਜੀ ਤੁਹਾਡੀ ਸੁਣਵਾਈ ਨਹੀਂ ਹੋਈ ਦੀ ਪ੍ਰਸ਼ਾਸਨੋਂ ਤਾਂ ਕੋਈ ਸਬੂਸ਼ਣ ਤੋਂ ਆਇਆ ਜੀ ਕੁਛ ਨਹੀਂ ਜੀ ਇਹਨਾਂ ਨੇ ਇਹ ਕੋਈ ਟੱਟੇ ਸ਼ਹੀ ਕਰਦੇ ਪਏ ਸਾਡੇ ਪੰਜਾਬੀ ਫਰਾਂ ਤੇ ਬਹੁਤ ਟੱਟੇ ਸ਼ਹੀ ਕਰਦੇ ਪਏ ਆ ਪ੍ਰਵਾਸੀਆਂ ਨੂੰ ਇਹ ਇੱਕ ਹੀ ਰੂਪ ਬਣਾ ਡੇ ਤੇ ਨਾ ਤੇ ਪ੍ਰਵਾਸੀ ਨੇ ਅਦਾਤ ਆੜ ਤੀਪ ਪਿੱਛੋਂ ਜੁਪੀ ਬਿਆ ਤੇ ਕੋਈ ਕਤਲ ਕਰਦੇ ਇੱਥੇ ਆਇਆ ਅੰਬਸਰ ਜੀ ਤਾਂ ਕੋਈ ਚੋਰੀ ਕਰਦੇ ਆਇਆ ਅੰਬਸਰ ਇੱਥੇ ਜੋ ਵੀ ਪ੍ਰਵਾਸੀ ਜੋ ਪੀ ਬਿਹਾਰ ਦੇ ਸਾਰੇ ਇਖਿਆਦੇ ਪੰਜਾਬ ਦੇ ਵਸੇ ਨੇ ਔਰ ਪੰਜਾਬੀਆਂ ਤੇ ਹਮਲੇ ਕਰਦੇ ਪਏ ਨੇ ਹੁਣ ਵੀ ਥੋੜੇ ਦਿਨ ਪਹਿਲਾਂ ਵੇਖਿਆ ਤੁਸੀਂ ਜਲੰਦਰੀ ਇਹ ਛੋਟੇ ਬੇਟੀ ਦਾ ਤਾਂ ਗਲਤਮੋਏ ਨੇ ਤੇ ਸਾਰੇ ਪ੍ਰਵਾਸੀ ਨੂੰ ਇੱਕੋ ਜਨੇ ਸਾਨੂੰ ਟੱਡੀਏ ਤੋਂ ਸਾਨੂੰ ਸਰੇਫ ਜਿੰਨੇ ਪੰਜਾਬੀ ਵੀਰ ਭਰਾ ਨੇ ਸਾਰੇ ਇਕੱਠੀ ਹੋਈਏ ਆਪਾਂ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਸਾਥ ਗਏ ਸਾਰੇ ਪਿਆ ਵੀ ਜੈ ਮਾਣ ਬੈਠੇ ਹੋ ਕੀ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾਦੇ ਦਾਸ ਜੋਗਾ ਸਿੰਘ ਉਦਾਲਾ ਰੰਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਸਾਡੇ ਪੰਜਾਬ ਸਤ ਸਕਤਰ ਸਰਬਜੀਤ ਸਿੰਘ ਅਟਵਾਲ ਜੀ ਨੇ ਧਿਆਨ ਵਿੱਚ ਲਿਆਂਦਾ ਸੀ ਕਿ ਇੱਕ ਭਾਈ ਇਹ ਜਿਹੜੇ ਆ ਉਹਨਾਂ ਨੇ ਪੰਜਾਬੀਆਂ ਨਾਲ ਕੁੱਟਮਾਰ ਕੀਤੀ ਆ ਔਰ ਉਹ ਕੁੱਟਗਾਮਾਰ ਕਰਨ ਦਾ ਜਿਹੜਾ ਮਾਮਲਾ ਵਾ ਥਾਣਾ ਵੱਲੇ ਦੇ ਵਿੱਚ ਪਹੁੰਚਿਆ ਸੀ ਔਰ ਜਦੋਂ ਥਾਣਾ ਵੱਲੇ ਦੇ ਵਿੱਚ ਅਸੀਂ ਪਹੁੰਚੇ ਆ ਔਰ ਇਸ ਕੇਸ ਨੂੰ ਕੇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖਿਆ ਕਿ ਇੱਥੇ ਦੀ ਜਿਹੜੀ ਪੁਲਸ ਆ ਪੁਲਸ ਵੀ ਜਿਹੜਾ ਵਾ ਉਹ ਭਈਆਂ ਦਾ ਸਾਥ ਦੇ ਰਹੀ ਆ ਔਰ ਜਿਹੜਾ ਪੰਜਾਬੀ ਵੀਰ ਹੀ ਜਿਹਨੂੰ ਭਈਆਂ ਨੇ ਕੁੱਟਮਾਰ ਕੀਤੀ ਸੀ ਉਹਨੂੰ ਹੀ ਹਵਾਲਾਤ ਦੇ ਵਿੱਚ ਬੰਦ ਕੀਤਾ ਸੀ ਔਰ ਜਦੋਂ ਅਸੀਂ ਆਣ ਕੇ ਗੱਲਬਾਤ ਕੀਤੀ ਉਹਨੂੰ ਹਵਾਲਾਤ ਚੋਂ ਉਹਦੇ ਕੱਢਤਾ ਔਰ ਉਸ ਤੋਂ ਬਾਅਦ ਥੋੜੇ ਚਿਰ ਬਾਅਦ ਜਿਹੜਾ ਵਾ ਫਿਰ ਇਹਨਾਂ ਨੇ ਦੁਬਾਰਤੋਂ ਜਿਹੜਾ ਵਾ ਪੁਲਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਚੱਲੀ ਆ ਪੈਸਿਆਂ ਦੀ ਕਿਉਂਕਿ ਜਿਹੜੇ ਪੈਸੇ ਮੁੰਚੀ ਨੇ ਉਹਦੀ ਜੇਬ ਦੇ ਵਿੱਚੋਂ ਜਦੋਂ ਹਵਾਲਾ 'ਚ ਦਿੱਤਾ ਉਹ ਤੋਂ ਕੱਢੇ ਸੀ ਤੇ ਉਸ ਵੀਰ ਨੇ ਕਿਹਾ ਕਿ ਪੈਸੇ ਮੇਰੇ ਜ਼ਿਆਦੇ ਆ ਤੇ ਆਹ ਪੈਸੇ ਥੋੜੇ ਆ ਤੇ ਇਸੇ ਕਾਰਨ ਦਾ ਕਰਕੇ ਜਿਹੜੇ ਪੁਲਿਸ ਵਾਲੇ ਭੜਕ ਗਏ ਆ ਤੇ ਉਹਨਾਂ ਨੇ ਜਿਹੜੇ ਉਹਨੂੰ ਦੁਬਾਰਾ ਜਿਹੜਾ ਵਾ ਹਵਾਲਾਤ ਦੇ ਵਿੱਚ ਬੰਦ ਕਰਤਾ ਵਾ ਕਿਉਂਕਿ ਪੁਲਸ ਪ੍ਰਸ਼ਾਸਨ ਨੇ ਉਸ ਮੁੰਚੀ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਦੁਬਾਰਤੋਂ ਜਿਹੜਾ ਵਾ ਨਜਾਇਜ਼ ਹੀ ਉਹਨੂੰ ਜਿਹੜਾ ਵਾ ਹਰ ਰਸਤੇ ਵਿੱਚ ਬੰਦ ਕੀਤਾ ਜਦਕਿ ਭਈਏ ਤੇ ਜੋ ਕਾਰਵਾਈ ਬਣਦੀ ਸੀ ਉਸ ਨੂੰ ਜਿਹੜਾ ਵਾ ਰਫਾ ਦਫਾ ਕਰਨ ਦੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਕਾਰਨ ਕੀ ਹੈ ਜਰਨੈਲ ਕਾਰਨ ਵੇਖੋ ਜੀ ਆਪਾਂ ਦੇਖਦੇ ਹੀ ਆਏ ਕਿ ਭਈਆਂ ਦਾ ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਦਿਨ-ਬਦ ਦਿਨ ਵੱਧ ਰਿਹਾ ਔਰ ਇਹਦੇ ਵਿੱਚ ਜਿਹੜੀ ਸਪੋਰਟ ਵਾ ਸਾਡੇ ਪੰਜਾਬੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਚਾਹੀਦਾ ਇਹ ਆਪਣੇ ਕ ਪੈਰ ਤੇ ਆਪ ਵੀ ਖਿਲਾੜੀ ਮਾਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ ਤਾਂ ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿਉਂਕਿ ਸਾਨੂੰ ਪੰਜਾਬੀ ਹੋਣ ਦੇ ਨਾਤੇ ਸਾਨੂੰ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਫੈਲਦੀ ਅਧਾਰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਦਾ ਸਾਈਂ ਕਾਰਨ ਕੀ ਹੁੰਦੇ ਇੱਕ ਪਾਸੇ ਪੰਜਾਬ ਪੂਰੇ ਵਿੱਚ ਪ੍ਰਵਾਸੀ ਪਰਦੇਸੀ ਭਜਾਓ ਦੀ ਲੀਟ ਚੱਲ ਰਹੀ ਹੈ ਤੇ ਇੱਕ ਪਾਸੇ ਪੰਜਾਬੀ ਇਨਸਾਨੀ ਗੱਲ ਦੇ ਤਾਂ ਨਾ ਉਹ ਗੱਲ ਕਰ ਰਹੇ ਆ ਜੀ ਕਿਤੇ ਨਾ ਕਿਤੇ ਜਦੋਂ ਵੇਖੀਏ ਆਪਾਂ ਵੀ ਸਾਡੇ ਜਿੱਥੇ ਜਦੋਂ ਵੀ ਕਿਤੇ ਢਾਲ ਲੱਗਦੀ ਆ ਸ਼ੁਰੂ ਤੋਂ ਵੇਖੀਏ ਮਿਸਲਾਂ ਦੇ ਤੌਰ ਤੇ ਆਪਾਂ ਵੇਖੀਏ ਤੇ ਸਾਡੀ ਕੌਮ ਦੇ ਗਦਾਰਾਂ ਨੇ ਹਮੇਸ਼ਾ ਜਿਹੜੀ ਢਾਲ ਲਾਈ ਆ ਇਸ ਟਾਈਮ ਵੀ ਜਿਹੜੇ ਆ ਕੁਝ ਨਾ ਕੁਝ ਸਾਡੇ ਪੰਜਾਬੀ ਜਿਹੜੇ ਆ ਗਦਾਰੀ ਵਾਲਾ ਰੋਲ ਅਦਾ ਕਰ ਰਹੇ ਆ ਇਸੇ ਕਾਰਨ ਜਿਹੜਾ ਭਈਆਂ ਨੂੰ ਜਿਹੜਾ ਵਾ ਉਹਦਾ ਬਲ ਮਿਲ ਰਿਹਾ ਵਾ ਤੇ ਅਸੀਂ ਚਾਹੁੰਨੇ ਕਿ ਸਾਡੇ ਜਿਹੜੇ ਪੰਜਾਬੀ ਆ ਉਹ ਸਿੱਧੇ ਤੌਰ ਤੇ ਜਿਹੜਾ ਵਾ ਭਈਆਂ ਦੇ ਖਿਲਾਫ ਡਟ ਕੇ ਸਾਹ ਦੇਣ ਉਹ ਕਿਦਾਂ ਦੇ ਕ੍ਰਾਈਮ ਹੋ ਰਹੇ ਕਿਦਾਂ ਦੇ ਅਪਰਾਧ ਕਰ ਰਹੇ ਆ ਔਰ ਇਹ ਭਈਏ ਜਿਹੜੇ ਆ ਫਿਰ ਵੀ ਸਾਡੇ ਤੇ ਰਾਜ ਕਰ ਰਹੇ ਆ ਇਹਨਾਂ ਨੂੰ ਜਿਹੜਾ ਵਾ ਠੱਲ ਪਾਉਣ ਲਈ ਸਾਨੂੰ ਇਕਤਾ ਕਰਨੀ ਪੈਣੀ ਰੋਜ਼ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ ਹੁਣ ਜਿੰਨਾ ਚਿਰ ਜੀ ਵੇਖੋ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਚੱਲੇਗਾ ਇਹਦੇ ਵਿੱਚ ਹੁਣ ਸਾਡੇ ਚੇਅਰਮੈਨ ਲਾਡੀਨਾਥ ਜੀ ਬਾਬਾ ਸਨੀ ਸੋਤਾ ਜੀ ਤੇ ਸਾਡੇ ਬਾਬਾ ਜੀ ਆਪਣੇ ਨੰਬਰਦਾਰ ਸਾਹਿਬ ਤੇ ਹੋਰ ਵੀ ਸਾਡੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਜੇਕਰ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਿੰਦਾ ਤੇ ਜਿਹੜਾ ਵਾ ਇਹ ਸੰਘਰਸ਼ ਤੇਜ਼ ਹੋ ਸਕਦਾ ਬੋਲੇ ਠਾਣੇ ਦੇ ਬਾਹਰ ਬੈਠੇ ਹੋ ਕੀ ਕਰ ਬੋਲੇ ਜੀ ਸੋਨਰਪਾ ਉਗਮਾਰ ਵਾਲਮੀਕੀ ਮਹਾਰਾਜ ਕੀ ਹੈ ਸ਼੍ਰੀ ਸ਼੍ਰੀ 108 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਮੇਰਾ ਨਾਮ ਬਾਬਾ ਸਨੀਨਾਥ ਜੋ ਅੱਜ ਪ੍ਰਵਾਸੀਆ ਵੱਲੋਂ ਪੰਜਾਬੀ ਭਰਾਵਾਂ ਨਾਲ ਬਹੁਤ ਜ਼ਿਆਦਾ ਟੱਕਾ ਕਿ ਪੈ ਗਿਆ ਉਹ ਬਿਲਕੁਲ ਨਹੀਂ برداشت ਕੀਤਾ ਜਾਵੇਗਾ ਤੇ ਅੱਜ ਆਪਾਂ ਜੋ ਇੱਥੇ ਧਰਨਾ ਲਾਇਆ ਜਿੰਨੇ ਤੱਕ ਕਰੋ ਸਾਡੇ ਪੰਜਾਬੀ ਭਰਾ ਨੂੰ ਇਨਸਾਫ ਨਹੀਂ ਮਿਲਦਾ ਕਦੋਂ ਤੱਕ ਅਸੀਂ ਇੱਥੇ ਬੈਠਾਂਗੇ ਜੇ ਫੇਰ ਵੀ ਨਹੀਂ ਤੇ ਫਿਰ ਚੌਂਕ 'ਤੇ ਬੈਠਾਂਗੇ ਫਿਰ ਚੌਂਕ ਪੂਰੇ ਤੌਰ ਤੇ ਬੰਦ ਕੀਤਾ ਜਾਵੇਗਾ ਤੇ ਜੇ ਉਰੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਉਰੇ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਅੱਜ ਵੱਡੇ ਥਾਣੇ ਦੇ ਬਾਹਰ ਬੈਠੇ ਹੋ ਕੀ ਕਰਨ ਦੀ ਹੈ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਾਨ ਅੱਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਅੱਜ ਜੋ ਬੱਲੇ ਥਾਣੇ ਦੇ ਸਾਹਮਣੇ ਬੈਨ ਦਾ ਜਿਹੜਾ ਮਕਸਦ ਆ ਜਿਹੜੀ ਉਲਸ ਪ੍ਰਸ਼ਾਸਨ ਨਾਲੋਂ ਬਹੁਤ ਹੀ ਜਿਹੜੀ ਨਗੇਲੀ ਵਰਤੀ ਜਾ ਰਹੀ ਆ ਤੁਹਾਨੂੰ ਪਤਾ ਹੀ ਹੈ ਕਿ ਜਿਤਨਾ ਜੋ ਜੂਤੀ ਵਾਲੇ ਬਿਹਾਰ ਵਾਲੇ ਜੋ ਭਈਏ ਪੰਜਾਬੀਆਂ ਦੇ ਨਾਲ ਵਰਤੇਵਾ ਕਰ ਰਿਹਾ ਤੁਹਾਨੂੰ ਪਤਾ ਹੈ ਇੱਕ 16 ਸਾਲਾਂ ਦੀ ਜਿਹੜਾ ਬੱਚਾ ਤਾਨੂੰ ਪਤਾ ਥੋੜਾ ਜਿਹਾ ਸਮਾਂ ਹੈ ਜਿਹੜਾ ਬਹੁਤ ਹੀ ਗਲਤ ਵਰਤਾਅ ਕਰ ਰਹੇ ਨੇ ਭਈਏ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਈਆਂ ਨੂੰ ਜਿਹੜਾ ਆਪਾਂ ਪੰਜਾਬ ਵਿੱਚੋਂ ਜਿਹੜਾ ਕੱਢਣਾ ਹੀ ਚਾਹੁੰਦੇ ਆ ਤੇ ਇਸ ਕਰਕੇ ਜਿਹੜਾ ਅੱਜ ਅਸੀਂ ਵੱਲੇ ਥਾਣੇ ਦੇ ਸਾਹਮਣੇ ਧਰਨਾ ਦਿੱਤਾ ਕੋਈ ਆੜਤੀਏ ਨੇ ਜਿਹੜੇ ਨਜਾਇਜ਼ ਪਾਇਆ ਤੇ ਲਾ ਜਿਹੜਾ ਸਾਡਾ ਇੱਕ ਪੰਜਾਬੀ ਵੀਰ ਆ ਉਹਦੇ ਕੋਲੋਂ ਨਜਾਇਜ਼ ਪਾਇਆ ਤੇ ਲਾ ਪਾ ਕੇ ਜਿਹੜਾ ਪੈਸਾ ਵਸੂਲ ਕਰ ਰਹੇ ਨੇ ਤੇ ਹੁਣ ਜਿਹੜਾ ਸੁਨ ਵਿੱਚ ਆਇਆ ਹੈ ਵੱਲੇ ਥਾਣੇ ਦੇ ਵਿੱਚ ਜਿਹੜਾ ਐਸਐਸਓ ਸਾਹਿਬ ਸਾਡਾ ਸਤਿਕਾਰਯੋਗ ਮਾਨਯੋਗ ਉਹਨੇ ਜਿਹੜੇ ਸਾਡੇ ਪੰਜਾਬੀ ਭਰਾ ਭਰਾ ਤੇ ਜਿਹੜਾ ਉਲਟਾ ਉਹੀ ਦਰਖਾਸਤ ਕਰਤਾ ਹੈ ਤੇ ਉਹਨੂੰ ਜਿਹੜਾ ਹਵਾਲਾ ਦੇ ਵਿੱਚ ਜਿਹੜਾ ਥਾਣੇ ਵੱਲੇ ਵਿੱਚ ਦਿੱਤਾ ਇਸ ਕਰਕੇ ਅਸੀਂ ਅੱਜ ਜਿਹੜਾ ਵੱਲੇ ਨਹਿਰ ਦੇ ਉੱਤੇ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਆ ਅਗਰ ਉਹਨਾਂ ਤਿੰਨਾਂ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਜਿਹੜੇ ਸਾਡਾ ਪੰਜਾਬੀ ਵੀਰ ਆ ਉਹ ਬਾਹਰ ਜੇ ਹਵਾਲਾ ਤੋਂ ਨਾਂ ਬਾਹਰ ਆਇਆ ਤੇ ਇਹੀ ਜੜੀਆਂ ਦਰਿਆ ਵੱਲੇ ਠਾਣੇ ਤੇ ਬੂਹੇ ਤੇ ਗਾੜੀ ਆ ਇਹੀ ਦਰਿਆ ਜੜੀਆਂ ਪਿੱਛੇ ਰੋਡ ਤੇ ਵਛਾਂਗੇ ਪਾਵਾਂਗੇ ਤੇ ਉੱਤੇ ਸੰਘਰਸ਼ ਤੇ ਉੱਤੇ ਪੱਦਰ ਤੇ ਜਿਹੜਾ ਸੰਘਰਸ਼ ਕਰਾਂਗੇ ਅੱਲਾ ਕੀ ਕਾਰਨ ਕੀ ਸਮੇਂ ਦਿਓ ਕਿਉਂਕਿ ਖੁਦ ਹੀ ਬੰਦੇ ਤੇ ਬੇਇੱਜ਼ਤੀ ਕੀਤੀ ਹੋਵੇ ਮੰਡੀ ਦੇ ਵਿੱਚ ਉਹਨੂੰ ਹੀ ਇੱਥੇ ਅੰਦਰ ਦਾ ਵੇਖੋ ਜੀ ਜਿਤਨਾ ਸਾਡਾ ਪੰਜਾਬੀ ਵੀਰ ਜਿਹਨੂੰ ਹਵਾ ਲੜ ਦੇ ਵਿੱਚ ਦਿੱਤਾ ਹੈ ਉਹ ਵਿਚਾਰਾ ਹਾਡੇ ਵਾਂਗੂ ਜਿਹੜਾ ਗਰੀਬ ਆਦਮੀ ਜਿਹੜਾ ਨਾਲ-ਨਾਲ ਰੋਟੀ ਕਮਾ ਕੇ ਜਿਹੜਾ ਆਪਣਾ ਬੱਚੇ ਪਾਲ ਰਿਹਾ ਹੈ ਆਪਣਾ ਜਿਹੜਾ ਘਰ ਚਲਾ ਰਿਹਾ ਹੈ ਇਹ ਜਿਹੜੇ ਲੋਕ ਭਈਏ ਨੇ ਇਹ ਜਿਹੜੇ ਆਪਣੇ ਆਪ ਨੂੰ بڑا ਖਵਾਉਂਦੇ ਅਸੀਂ ਆਰਤੀਏ ਆ ਅਸੀਂ ਪੈਸੇ ਵਾਲੇ ਆ ਅਸੀਂ ਹਵਾ ਲਾੜ ਵਿੱਚੋਂ ਬਾਹਰ ਨਹੀਂ ਨਿਕਲ ਦਵਾਂਗੇ ਸਾਨੂੰ ਵੀ ਇਸ ਗੱਲ ਦਾ ਪਤਾ ਨਹੀਂ ਆ ਇਹ ਪ੍ਰਸ਼ਾਸਨ ਜਿਹੜਾ ਆਪਣਾ ਵੱਲੇ ਵਾਲਾ ਐਸਚਓ ਆ ਇਹ ਵੀ ਕਿਉਂ ਵਾੜਤੀਏ ਦੇ ਮਗਰ ਲੱਗਾ ਹੋਇਆ ਸਾਹਿਬ ਜੀ ਇੱਕ ਪਾਸੇ ਪੂਰੇ ਪੰਜਾਬ 'ਚ ਮੁਹਿੰਮ ਚੱਲੀ ਗਈ ਹੈ ਕਿ ਪਰਵਾਸੀ ਭਜਾਓ ਤੇ ਇੱਥੇ ਉਲਟ ਸਾਬੇਤਰ ਨੂੰ ਮਿਲ ਰਿਹਾ ਹੈ ਕਿ ਪਰਸ ਪਰਵਾਸੀ ਦੇ ਨਾਲ ਹੀ ਪੰਜਾਬੀ ਖੜੇ ਹੋਏ ਦਿਖਾਈ ਦੇ ਰਹੇ ਵੇਖੋ ਜਿੱਤਨਾ ਸਾਡੀਆਂ ਜਿਹੜੀਆਂ ਚੜ੍ਹਦੀ ਕਲਾ ਦੀਆਂ ਜਥੇਬੰਦੀਆਂ ਨਿਹੰਗ ਸਿੰਘ ਔਰ ਭਗਵਾਨ ਵਾਲਮੀਕ ਸਮਾਹ ਸੇਵਾ ਸੁਸਾਇਟੀ ਦੀਆਂ ਜਥੇਬੰਦੀਆਂ ਜਿਹੜੀਆਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਜਿਹੜਾ ਸੰਘਰਸ਼ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਭਈਆਂ ਦਾ ਕੋੜ ਇਹ ਖਤਮ ਕਰ ਰਹੇ ਹਾਂ ਤੇ ਅਸੀਂ ਬੜੇ ਉੱਚੇ ਪੱਧਰ ਤੇ ਜਿਹੜਾ ਸੰਘਰਸ਼ ਕਰ ਰਹੇ ਆ ਜਿਹੜਾ ਪੰਜਾਬ ਦੇ ਵਿੱਚੋਂ ਭਈਏ ਆਪਣੇ ਦੇਸ਼ ਦੇਸ਼ ਨੂੰ ਭਜਾਉਣ ਵਾਸਤੇ ਸਾਡੀ ਮੰਗ ਇਹ ਆ ਕਿ ਜਿਹੜਾ ਸਾਡੇ ਜਿਹੜੇ ਜਵਾਨ ਪੰਜਾਬੀ ਸਾਡੇ ਭਰਾ ਉਹਨਾਂ ਨੂੰ ਜਿਹੜਾ ਹਵਾਲਾੜ ਤੋਂ ਬਾਹਰ ਕੱਢਿਆ ਜਾਵੇ ਤੇ ਜਿਹੜੇ ਇਹ ਪੈਸੇ ਵਾਲੇ ਜਿਹੜੇ ਆੜਤੀਏ ਕਹਿੰਦੇ ਅਸੀਂ ਆੜਤੀਆਂ ਤੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਵਿੱਚ ਦਿੱਤਾ ਜਾਵੇ ਠੀਕ ਸਰ ਕਿਹੜਾ ਬੋਝ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੀ ਅੱਜ ਸਬਜੀ ਮੰਡੀ ਮੰਨਾ ਵਿਖੇ ਦੋ ਧਿਰਾਂ ਦਾ ਆਪਸ ਵਿੱਚ ਪੈਸਿਆਂ ਦੇ ਲੈਣ ਦੇ ਤੋਂ ਤਕਰਾਰ ਹੋਇਆ ਸੀ ਜਿਸ ਬੰਦ ਵਿੱਚ ਇੱਕ ਧਿਰ ਵੱਲੋਂ ਜਿਲ੍ਹਾ ਸੀ ਉਹ ਕੰਟਰੋਲ ਰੂਮ ਤੇ 192 ਤੇ 112 ਨੰਬਰ ਤੇ ਜਿਹੜੀ ਸੀ ਉਹ ਸ਼ਿਕਾਇਤ ਕੀਤੀ ਗਈ ਸੀ ਜਿਸ ਤੇ ਸਾਡੇ ਸਾਥੀ ਨੌਜਵਾਨਾਂ ਨੇ ਜਿਹੜਾ ਸੀ ਪੀਸੀਆ ਅਧਿਕਾਰੀ ਨੇ ਮੱਕਾ ਪਹੁੰਚ ਕੇ ਦੋਵਾਂ ਧਿਰਾਂ ਨੂੰ ਆਪਣਾ ਆਪਣਾ ਪੱਖ ਰੱਖਣ ਵਾਸਤੇ ਜਿਹੜਾ ਸੀ ਉਹ ਥਾਣੇ ਤਲਬ ਕੀਤਾ ਸੀ ਤੇ ਜਿਸ ਤੇ ਦਰਿਆਫਤ ਦੌਰਾਨ ਜਿਹੜਾ ਸੀ ਉਹ ਪਾਇਆ ਗਿਆ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇ ਨੇ ਜੋ ਕੋਰਟ ਚ ਚੱਲ ਰਿਹਾ ਹੈ ਲਿਕਨ ਜਿਹੜੀ ਉਹ ਦੋਵੇਂ ਧਿਰਾਂ ਜਿਹੜੀ ਅਸੀਂ ਇੱਕ ਦੂਜੇ ਤੋਂ ਤਾਵਲਦ ਹੋ ਰਹੀਆਂ ਸੀ ਝਗੜਾ ਨਾ ਹੋ ਜਾਵੇ ਇਸ ਕਰਕੇ ਅਸੀਂ ਦੋਵਾਂ ਧਿਰਾਂ ਨੂੰ ਰੀਟੇਨ ਕੀਤਾ ਸੀ ਵੀ ਇਹ ਕਿਤੇ ਜਿਹੜੇ ਧਿਰਾਂ ਲੜ ਝਗੜ ਕੇ ਜਿਹੜਾ ਉਹ ਸ਼ਾਂਤੀ ਦਾ ਭੰਗ ਕਰ ਦੇਣ ਜਿਸ ਦੇ ਚਲਦਿਆਂ ਜਦੋਂ ਇੱਕ ਧਿਰ ਜਿਹੜੀ ਪੈਸੇ ਦੇਂਦਾਰ ਸੀ ਜਿਹਦੇ ਖਿਲਾਫ ਕੇਸ ਵੀ ਦੂਜੀ ਧਿਰ ਨੇ ਕੀਤਾ ਹੋਇਆ ਸੀ ਉਹਨਾਂ ਦੇ ਜਿਹੜੇ ਸੀ ਅ ਮਗਰ ਮਤਬਾਰਾ ਹੈ ਸਨ ਉਹ ਇਸ ਚੀਜ਼ ਤੋਂ ਥੋੜਾ ਜਿਆ ਨਰਾਜ਼ ਹੋ ਕੇ ਉਹਨਾਂ ਨੇ ਆਪਣਾ ਪ੍ਰਦਰਸ਼ਨ ਕੀਤਾ ਸਾਡੇ ਜਿਹੜਾ ਬੰਦਾ ਜੀ ਉਹ ਬਾਹਰ ਦਾ ਆ ਤੁਸੀਂ ਜਿਹੜਾ ਦੂਸਰਾ ਬੰਦਾ ਜਿੰਨੇ ਪੈਸੇ ਲੈਣੇ ਸੀ ਉਹ ਪ੍ਰਵਾਸੀ ਕਮਿਊਨਿਟੀ ਨੂੰ ਰੱਖਤਾ ਹੈ ਬਲਾਉਂ ਕਰਦਾ ਉਹਦੇ ਕਰਕੇ ਤੁਸੀਂ ਉਸ ਦੀ ਸ਼ਾਇਦ ਹੈਲਪ ਕਰ ਰਹੇ ਹੋ ਲੇਕਿਨ ਕਾਨੂੰਨ ਦੇ ਦਾਇਰੇ ਦੇ ਵਿੱਚ ਸਭ ਇਨਸਾਨ ਇੱਕ ਨੇ ਚਾਹੇ ਉਹ ਪ੍ਰਵਾਸੀ ਹੈ ਤੇ ਚਾਹੇ ਉਹ ਵਿਹਾਰਤਾ ਹੈ ਦੂਜਾ ਹੈ ਉਹ ਹੈ ਤਾਂ ਹਿੰਦੁਸਤਾਨੀ ਹੈ ਅਸੀਂ ਕਿਸੇ ਜਿਹੜਾ ਇਨਸਾਨੀਅਤ ਨਾਤੇ ਜੋ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਕਾਰਵਾਈ ਕਰਨ ਲੱਗੇ ਸੀ ਲੇਕਿਨ ਬਾਅਦ ਦੇ ਵਿੱਚ ਇਹਨਾਂ ਦੇ ਮੋਤਬਰਾਂ ਨੇ ਜਿਹੜਾ ਸੀ ਉਹ ਆ ਕੇ ਤੇ ਕਹਿੰਦੇ ਜੀ ਕੋਈ ਗੱਲ ਨਹੀਂ ਅਸੀਂ ਕੋਸ਼ਿਸ਼ ਕਰਦੇ ਆਂ ਵੀ ਜੇ ਟੇਬਲ ਤੇ ਬੈਠ ਕੇ ਦੋਹਾਂ ਧਿਰਾਂ ਦਾ ਮਸਲਾ ਹੱਲ ਹੋ ਜਾਵੇ ਤੇ ਕਿਰਪਾ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ ਜਿਸ ਕਰਕੇ ਜਿਹੜਾ ਅਸੀਂ ਹਾਲ ਦੀ ਕੜੀ ਅਸੀਂ ਇਸ ਚੀਜ਼ ਨੂੰ ਉਹਨਾਂ ਦੀ ਬੇਰਹਿਮੀ ਨੂੰ ਪ੍ਰਮਾਨ ਕਰਦੇ ਹੋਏ ਇਹਨਾਂ ਨੂੰ ਸਮਾਂ ਦਿੱਤਾ ਹੈ ਤੇ ਜੇ ਇਹਨਾਂ ਦਾ ਮੋਤਬਰ ਬਾਦ ਨੇ ਵੇਚ ਦਿੰਦੇ ਆ ਬਹੁਤ ਵਧੀਆ ਗੱਲ ਹੈ ਜੇ ਨਹੀਂ ਨਿਪੜੇਗਾ ਬਾਕੀ ਅਦਰਵਾਜ਼ੀ ਪੈਸੇ ਦਾ ਲੈਣ-ਦੇਣ ਤੇ ਕੋਰਟ ਮੈਟਰ ਹੈ ਉਹ ਕੋਰਟ ਆਲਰੇਡੀ ਵਿਚਾਰधीन ਹੈ ਅਸੀਂ ਤੇ ਆਪਣੇ ਇਲਾਕੇ ਦੇ ਏਰੀਏ ਦੇ ਵਿੱਚ ਜਿਹੜੀ ਆ ਉਹ ਸ਼ਾਂਤੀ ਬਹਾਲ ਰੱਖਣੀ ਹੈ ਵੀ ਸਾਡੇ ਜਿਵੇਂ ਅਸੀਂ ਪਰਵਾਸੀ ਨੂੰ ਨਜ਼ਰਬੰਦ ਕੀਤਾ ਗਿਆ ਸਾਡੇ ਕੋਲੋਂ ਕੀਤਾ ਗਿਆ ਨਹੀਂ ਅਸੀਂ ਦੋਨਾਂ ਹੀ ਧਿਰਾਂ ਨੂੰ ਜਿਹੜਾ ਸੀ ਉਹ ਡਿਟੇਨ ਕੀਤਾ ਸੀ ਵੀ ਇੱਕ ਤੇ ਝਗੜਾ ਨਾ ਪੈਣ ਕਿਸੇ ਦੇ ਸੱਕ ਪੇਟ ਨਾਲ ਲੱਗ ਜੇ ਜਾਂ ਕਿਸ ਤਰ੍ਹਾਂ ਨਾਲ ਸਾਡੇ ਇਲਾਕੇ ਦੀ ਸ਼ਾਂਤੀ ਨਾ ਭੰਗ ਹੋਵੇ ਜਿੱਤੇ ਕਰਕੇ ਅਸੀਂ ਡਿਟੇਨ ਕੀਤਾ ਸੀ ਦੇਖਣੇ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਉਹ ਦੋਨੋਂ ਹੀ ਤਰ੍ਹਾਂ ਜਿਹੜੀ ਅਸੀਂ ਸਾਡੇ ਕੋਲ ਜਿਹੜੀਆਂ ਅਸੀਂ ਡਿਟੇਲਸ ਹਨ ਤੇ ਉਹ ਬਾਅਦ ਦੇ ਵਿੱਚ ਹਾਲੇ ਤੈਨੂੰ ਅਸੀਂ ਭੇਜ ਦਿੱਤਾ ਗਿਆ ਹੈ ਉਹ ਜਿਹੜਾ ਜਿਹੜਾ ਆ ਜ਼ਿਕਰ ਉਹਦੇ ਮਗਰ ਵੀ ਕੋਈ ਜਨਵਰੀ ਇਸ ਤੀ ਜੀ ਲੈਂਦੇ ਨੇ ਕਿ ਕੋਈ ਸ਼ਾਂਤੀ ਜਿਹੜੀ ਭੰਗ ਨਹੀਂ ਹੋਏਗੀ ਉਹ ਮੈਂ ਤੇ ਪੁਲਿਸ ਦਾ ਲਾਅ ਐਂਡ ਆਰਡਰ ਜਿਹੜਾ ਹੈ ਉਹ ਮੇਨਟੇਨ ਰੱਖਣਾ ਸਾਡੀ ਡਿਊਟੀ ਹੈ ਦਿਨ-ਦਿਆਂ ਤੇ ਦਿਨ ਚੱਲ ਰਹੇ ਨੇ ਇਸ ਕਰਕੇ ਇਲਾਕੇ ਦੇ ਵਿੱਚ ਸ਼ਾਂਤੀ ਜਿਹੜੀ ਬਹੁਤ ਜ਼ਰੂਰੀ ਹੈ